ਹਾਂਜੀ ਦੋਸਤੋ, ਆਓ ਇੱਕ ਤੁਹਾਨੂੰ ਨਵੇਂ ਕਲਾਕਾਰ ਬੰਦੇ ਦੀ ਕਲਾਕਾਰੀ ਦਿਖਾਈਏ, ਜਿਹੜੀ ਹੇਅਰ ਡਰੈਸਰ ਦੇ ਦੁਕਾਨ ਦੇ ਵਿੱਚ ਵਾਲ ਕਟਿੰਗ ਕਰਕੇ ਡਿੱਗੇ ਹੁੰਦੇ ਥੱਲੇ, ਬੰਦਾ ਉਹਦੇ ਨਾਲ ਫੋਟੋਆਂ ਤਿਆਰ ਕਰ ਰਿਹਾ। ਦੇਖੋ, ਦੇਖੋ ਬੰਦੇ ਦੀ ਕਲਾਕਾਰੀ। ਕਹਿ ਦੂਗਾ ਕੋਈ ਬੰਦਾ ਇਹਨੂੰ ਕਿ ਵਾਲਾਂ ਨਾਲ ਤਿਆਰ ਕੀਤੀ ਹੋਈ ਹੈ, ਕਟਿੰਗ ਵਾਲੇ ਵਾਲਾਂ ਨਾਲ। ਇਹ ਦੇਖੋ ਕਿੰਨੀ ਬਰੀਕੀ ਨਾਲ ਤਿਆਰ ਕਰਦਾ ਬੰਦਾ। ਦੁਨੀਆ ਵਿੱਚ ਇੱਕ ਤੋਂ ਇੱਕ ਕਲਾਕਾਰ ਪਿਆ। ਇਹ ਦੇਖੋ, ਕਿਸੇ ਹੋਰ ਦੀ ਫੋਟੋ ਬਣਾ ਰਿਹਾ ਫੋਨ ਤੋਂ ਦੇਖ ਕੇ, ਬਣਾਤੀ ਹੂਬਹੂ। ਅਗਲੀ ਆ ਗਈ ਵੀਡੀਓ। ਹਾਂ, ਬਰੀਕੀ ਨਾਲ ਬਣਾ ਰਿਹਾ ਪੂਰੇ ਵਿੱਚ, ਇੱਦਾਂ ਨਹੀਂ ਹੈ ਕਿ ਕੋਈ ਚੀਜ਼ ਦੀ ਗੈਪ ਰਹਿ ਜਾਵੇ। ਦੇਖੋ ਟੂਪਾਕ। ਦੇਖੋ ਵੀਡੀਓ। ਧੰਨਵਾਦ। ਪੇਜ ਨੂੰ ਕਰ ਲਓ ਜੀ ਫੋਲੋ। ਸਤਿ ਸ਼੍ਰੀ ਅਕਾਲ ਜੀ।